ਪਲ ਪਲ ਹਰ ਪਲ ਘੜੀਆਂ ਬੀਤਣ ਬੀਤਣ ਉਮਰਾਂ ਬੜੀਆਂ। ਪਲ ਪਲ ਹਰ ਪਲ ਘੜੀਆਂ ਬੀਤਣ ਬੀਤਣ ਉਮਰਾਂ ਬੜੀਆਂ। ਜਿਨ੍ਹਾਂ ਰੂਹਾਂ ਨੂੰ ਖਸਮ ਨਾ ਮਿਲਦੇ, ਉਹ ਰੂਹਾਂ ਵਿੱਚ ਬਿਰਹੇ ਸੜੀਆਂ। ਜਿਨ੍ਹਾਂ ਰੂਹਾਂ ਨੂੰ ਖਸਮ ਨਾ ਮਿਲਦੇ, ਉਹ ਰੂਹਾਂ ਵਿੱਚ ਬਿਰਹੇ ਸੜੀਆਂ। ਬਾਝ ਜੜ੍ਹਾਂ ਰੁੱਖ ਸੁੱਕ ਹੀ ਜਾਂਦੇ, ਚਾਹੇ ਸਾਵਣ ਲਾਵੇ ਝੜੀਆਂ। ਬਾਝ ਜੜ੍ਹਾਂ ਰੁੱਖ ਸੁੱਕ ਹੀ ਜਾਂਦੇ, ਚਾਹੇ ਸਾਵਣ ਲਾਵੇ ਝੜੀਆਂ। ਜਿਨ੍ਹਾਂ ਰੂਹਾਂ ਨੂੰ ਖਸਮ ਨਾ ਮਿਲਦੇ, ਉਹ ਰੂਹਾਂ ਵਿੱਚ ਬਿਰਹੇ ਸੜੀਆਂ। ਬਾਝ ਸੰਬਾਤੀ ਬਬੀਹਾ ਨਾ ਰੱਜਿਆ, ਚਾਹੇ ਲੱਖ ਸਿਰ ਪੈਂਦੀਆਂ ਕਣੀਆਂ। ਬਾਝ ਸੰਬਾਤੀ ਬਬੀਹਾ ਨਾ ਰੱਜਿਆ, ਚਾਹੇ ਲੱਖ ਸਿਰ ਪੈਂਦੀਆਂ ਕਣੀਆਂ। ਜਿਨ੍ਹਾਂ ਰੂਹਾਂ ਨੂੰ ਖਸਮ ਨਾ ਮਿਲਦੇ, ਰੂਹਾਂ ਵਿੱਚ ਬਿਰਹੇ ਸੜੀਆਂ। ਜਿਨ੍ਹਾਂ ਰੂਹਾਂ ਨੂੰ ਖਸਮ ਨਾ ਮਿਲਦੇ, ਰੂਹਾਂ ਵਿੱਚ ਬਿਰਹੇ ਸੜੀਆਂ। ਸਿਰ ਦੀ ਬਾਜੀ ਪਰਵਾਨੇ ਪਏ ਲਾਉਂਦੇ, ਸਿਰ ਦੀ ਬਾਜੀ ਪਰਵਾਨੇ ਪਏ ਲਾਉਂਦੇ, ਸ਼ਮ੍ਹਾ ਦਾ ਪਿਆਰ ਨਾ ਮਿਲਿਆ ਬਿਨ ਸੜਿਆਂ। ਸ਼ਮ੍ਹਾ ਦਾ ਪਿਆਰ ਨਾ ਮਿਲਿਆ ਬਿਨ ਸੜਿਆਂ। ਜਿਨ੍ਹਾਂ ਰੂਹਾਂ ਨੂੰ ਖਸਮ ਨਾ ਮਿਲਦੇ, ਰੂਹਾਂ ਵਿੱਚ ਬਿਰਹੇ ਸੜੀਆਂ। ਜਿਨ੍ਹਾਂ ਰੂਹਾਂ ਨੂੰ ਖਸਮ ਨਾ ਮਿਲਦੇ, ਰੂਹਾਂ ਵਿੱਚ ਬਿਰਹੇ ਸੜੀਆਂ। ਛਕ ਅੰਮ੍ਰਿਤ ਕੋਈ ਸਿੱਖ ਅਕਾਵੇ, ਛਕ ਅੰਮ੍ਰਿਤ ਕੋਈ ਸਿੱਖ ਅਕਾਵੇ, ਮੱਥੇ ਟੇਕੇ ਮੜੀਆਂ। ਛਕ ਅੰਮ੍ਰਿਤ ਕੋਈ ਸਿੱਖ ਅਕਾਵੇ, ਮੱਥੇ ਟੇਕੇ ਮੜੀਆਂ। ਜਿਨ੍ਹਾਂ ਰੂਹਾਂ ਨੂੰ ਖਸਮ ਨਾ ਮਿਲਦੇ, ਰੂਹਾਂ ਵਿੱਚ ਬਿਰਹੇ ਸੜੀਆਂ। ਜਿਨ੍ਹਾਂ ਖ ਰੂਹਾਂ ਨੂੰ ਖਸਮ ਨਾ ਮਿਲਦੇ, ਰੂਹਾਂ ਵਿੱਚ ਬਿਰਹੇ ਸੜੀਆਂ। ਪਲ ਪਲ ਹਰ ਪਲ ਘੜੀਆਂ ਬੀਤਣ ਬੀਤਣ ਉਮਰਾਂ ਬੜੀਆਂ। ਪਲ ਪਲ ਹਰ ਪਲ ਘੜੀਆਂ ਬੀਤਣ ਬੀਤਣ ਉਮਰਾਂ ਬੜੀਆਂ। ਜਿਨ੍ਹਾਂ ਰੂਹਾਂ ਨੂੰ ਖਸਮ ਨਾ ਮਿਲਦੇ, ਰੂਹਾਂ ਵਿੱਚ ਬਿਰਹੇ ਸੜੀਆਂ। ਜਿਨ੍ਹਾਂ ਰੂਹਾਂ ਨੂੰ ਖਸਮ ਨਾ ਮਿਲਦੇ, ਰੂਹਾਂ ਵਿੱਚ ਬਿਰਹੇ ਸੜੀਆਂ।